ਟਾਇਰ ਨਹੀਂ ਫਟਿਆ ਗੱਡੀ ਦਾ। ਟਾਇਰ ਕਿਉਂ ਫਟਿਆ?
ਮਸ਼ੀਨ ਕੱਢੀ ਤੇ ਟਾਇਰ ਤੋਂ।
ਆ ਗੱਡੀ ਮਾਰੀ ਹੈ ਲਿਆ ਕੇ ਪਿੱਛੋਂ ਆ ਕੇ। ਗੱਡੀ ਦਾ ਚੱਕ ਕੇ ਲੈ ਗਿਆ ਨਾਲ ਘੜੀਸ ਕੇ ਉਹ। ਆਪਣੇ ਉਹਦੇ ਨਾਲ ਦੀ ਦਾਰੂ ਪੀਤੀ ਉਹਦੀ ਜੀ। ਹਾਂ, ਉਹਨੇ ਸਾਈਡ ਤੇ ਮਾਰੀ ਗੱਡੀ ਲਿਆ ਕੇ।
ਨੈਸ਼ਨਲ ਹਾਈਵੇ ਤੋਂ ਆ ਰਿਹਾ ਸੀ?
ਗੱਡੀ ਵੀ, ਕਾਰ ਵੀ ਸਿੱਧੀ ਆ ਰਹੀ ਆ, ਉਹ ਵੀ ਸਿੱਧਾ ਹੀ ਆ ਰਿਹਾ। ਹਾਂ, ਇਧਰ ਸਾਹਮਣੇ ਮਾਰੀ ਗੱਡੀ ਆ।
ਮਗਰੋਂ ਲੈ ਕੇ ਅੱਜ ਠੋਕੀ ਗੱਡੀ, ਗੱਡੀ ਐ ਦੀ ਐ ਹੋ ਗਈ, ਗੱਡੀ ਖਿੱਚ ਕੇ ਲਿਆਇਆ ਉੱਥੋਂ। ਤੇ ਸ਼ੁਕਰ ਕਰ ਵੀ ਗੱਡੀ ਪਲਟਾ ਨਹੀਂ ਮਾਰੀ, ਜੇ ਗੱਡੀ ਪਲਟੀ ਤਾਂ ਸਤਨਾਮ ਵਾਹਿਗੁਰੂ ਹੋ ਗਿਆ ਸੀਗਾ।
ਮੈਂ ਉਧਰ ਆਂਦਾ ਸੀ, ਇਹਦਾ ਟਾਇਰ ਪੈਂਚਰ ਹੋ ਗਿਆ, ਇਹਨੇ ਗੱਡੀ ਘੁਮਾ ਦਿੱਤੀ, ਘੁੰਮ ਗਈ ਇਹਦੀ ਗੱਡੀ।
ਅੱਛਾ।
ਉਹ ਅੱਗੇ ਆ ਗਈ, ਜੋ ਮੈਂ ਬ੍ਰੇਕ ਮਾਰੀ ਹੈ ਤੇ ਗੱਡੀ ਦੇ ਰੋਜ਼ ਇਹਨਾਂ ਦਾ ਕੋਈ ਕੋਈ ਘੁਮਾਈ, ਇਹਨਾਂ ਟਾਈਮ ਲਾਣਾ ਵਧੀਆ।
ਨਹੀਂ ਤੇ ਉਹ ਕਾਫੀ ਉੱਪਰ ਕੱਚੇ ਹੋ ਗਏ, ਕੀ ਲੱਗਦਾ ਗਲਤੀ ਕਿਹਦੀ ਸੀ ਇਹਦੇ?
ਗਲਤੀ ਤਾਂ ਜਿਹੜੀ ਪੂਰੀ ਫੁੱਲ ਦੇਖੋ ਤੁੰਨ ਪਿਆ ਬੈਠਾ ਪੂਰਾ ਸ਼ਰਾਬ ਨਾਲ।
ਡਰਾਈਵਰ ਪੂਰਾ
ਪੱਕਾ ਪੂਰਾ ਪਾਣੀ ਨਾਲ ਪੀਤੀ ਹੋਈ ਆ।
ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਡਰਿੰਕ ਵਗੈਰਾ ਵੀ ਕੀਤੀ ਹੋਈ ਹੈ ਤੁਸੀਂ ਕੋਈ।
ਦੇਖ ਲਓ, ਚੈੱਕ ਕਰ ਲਓ ਸਭ ਕੁਝ।
ਅੱਛਾ।
ਕੋਈ ਡਰਿੰਕ ਨਹੀਂ ਹੈ ਕੋਈ ਲੈਣ ਨਹੀਂ ਹੈ। ਹਾਂਜੀ, ਚਾਹ ਨਹੀਂ ਪੀਤੀ ਲੱਗ ਰਿਹਾ ਡਰਿੰਕ ਕੀਤੀ।
ਜੋ ਕਾਰ ਦਾ ਟਾਇਰ ਪੈਂਚਰ ਹੋਇਆ, ਕਾਰ ਘੁੰਮ ਕੇ ਮੂਹਰੇ ਹੋ ਗਈ। ਕਾਰ ਕੇ ਇਹਨੇ ਬ੍ਰੇਕਾਂ ਬਹੁਤ ਲਾਈਆਂ, ਅੱਖੀ ਦੇਖਿਆ ਹੈਗਾ ਜੀ। ਇਹ ਚੱਕਰ ਹੋਇਆ ਜੀ।
ਅੱਛਾ।
ਉਹ ਹੁਣ ਆਂਦੇ ਫਿਰ ਉਹ ਡਰਾਈਵਰ ਨੂੰ ਮਾਰਨ ਲੱਗ ਪਏ ਜੀ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਲੁਧਿਆਣਾ ਦੇ ਨੈਸ਼ਨਲ ਹਾਈਵੇ ਕਾਲੀ ਸੜਕ ਦੇ ਉੱਤੇ ਮੌਜੂਦ ਹਾਂ, ਜਿੱਥੇ ਚਾਰ ਦਿਨ ਪਹਿਲਾਂ ਵੀ ਇੱਕ ਵੱਡਾ ਐਕਸੀਡੈਂਟ ਹੁੰਦਾ ਹੈ, ਜਿਸ ਜਗ੍ਹਾ ਦੇ ਉੱਤੇ ਟਰੱਕ ਸਿੱਧਾ ਜਾ ਕੇ ਜਿਹੜਾ ਖਾਈ ਦੇ ਵਿੱਚ ਡਿੱਗ ਜਾਂਦਾ ਤੇ ਉਸ ਤੋਂ ਬਾਅਦ ਉਸ ਤੋਂ ਪਹਿਲਾਂ ਵੀ ਜਿਹੜਾ ਇੱਕ ਇੱਕ ਮਹੀਨੇ ਪਹਿਲਾਂ ਜਿਹੜਾ ਇਸੇ ਜਗ੍ਹਾ ਦੇ ਉੱਤੇ ਐਕਸੀਡੈਂਟ ਹੁੰਦਾ। ਉਸ ਤੋਂ ਬਾਅਦ ਅੱਜ ਫਿਰ ਇਸੇ ਜਗ੍ਹਾ ਦੇ ਉੱਤੇ ਇੱਕ ਵੱਡਾ ਹਾਦਸਾ ਹੋਇਆ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਹਾਂ। ਮੇਨ ਨੈਸ਼ਨਲ ਹਾਈਵੇ ਕਾਲੀ ਸੜਕ ਹੈ ਦੇ ਬਿਲਕੁਲ ਆਪੋਜ਼ਿਟ ਖੜੇ ਹੈ, ਜਿੱਥੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਹਾਂ। ਪਹਿਲਾਂ ਵੀ ਇਸ ਜਗ੍ਹਾ ਦੇ ਉੱਤੇ ਕਾਫੀ ਵੱਡਾ ਦਰਦਨਾਕ ਹਾਦਸਾ ਹੁੰਦਾ ਹੈ, ਸੋ ਉਸ ਤੋਂ ਬਾਅਦ ਅੱਜ ਫੇਰ ਇੱਕ ਵਾਰੀ ਕਾਫੀ ਦਰਦਨਾਕ ਜਿਹੜਾ ਹਾਦਸਾ ਹੋਣ ਤੋਂ ਜਿਹੜਾ ਦੇਖ ਸਕਦੇ ਹੋ ਕਿ ਹੋ ਜਾਂਦਾ। ਹਾਲਾਂਕਿ ਗੱਡੀ ਦੇਖ ਸਕਦੇ ਹੋ ਕਿਸ ਤਰੀਕੇ ਉਹ ਪੂਰੀ ਗੱਡੀ ਦੇ ਜਿਹੜੇ ਫਰਕੱਚੇ ਉਹ ਉੜ ਗਏ ਹੋਏ ਨੇ, ਕਿਉਂਕਿ ਇੱਕ ਪਾਸੇ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਮੇਨ ਨੈਸ਼ਨਲ ਹਾਈਵੇ ਹੈ, ਜਿਸ ਰੋਡ ਤੋਂ ਜਿਹੜਾ ਲੋਕਾਂ ਨੂੰ ਆਉਣ ਜਾਣ ਵਾਸਤੇ ਜਿਹੜਾ ਇਹ ਰਸਤਾ ਹੈ, ਸੋ ਕਾਫੀ ਤੇਜ਼ ਰਫ਼ਤਾਰ ਗੱਡੀਆਂ ਜਿਹੜੀਆਂ ਇਸ ਰੋਡ ਤੋਂ ਆਉਂਦੀਆਂ ਨੇ। ਤਾਂ ਦੂਜੇ ਪਾਸੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਏ ਕਿ ਅਹ ਜਿਹੜਾ ਇਹ ਕੱਟ ਦੇਖ ਸਕਦੇ ਹੋ ਕਿ ਜਿਹੜਾ ਕੱਟ ਬਣਾਇਆ ਗਿਆ ਵਾ, ਇਹ ਕੱਟ ਦੇ ਕਰਕੇ ਕਾਫੀ ਵੱਡਾ ਜਿਹੜਾ ਹਾਦਸਾ ਹੋ ਜਾਂਦਾ, ਕਿਉਂਕਿ ਇੱਕ ਪਾਸੇ ਜਿਹੜੀ ਹੈ ਬੱਸ ਆਉਂਦੀ ਹੈ ਤਾਂ ਦੂਜੇ ਪਾਸੇ ਜਿਹੜੀ ਹੈ ਕੋਈ ਗੱਡੀ ਆਉਂਦੀ ਹੈ। ਤੇ ਇਸ ਮੇਨ ਚੌਕ ਦੇ ਉੱਤੇ, ਕਿਉਂਕਿ ਇਹ ਮੇਨ ਚੌਕ ਇੱਕ ਏਦਾਂ ਦਾ ਚੌਕ ਬਣਾਇਆ ਗਿਆ, ਕਿਉਂਕਿ ਇਸ ਚੌਕ ਦੇ ਵਿੱਚੋਂ ਜਿਹੜਾ ਕੱਟ ਲਾ ਕੇ ਮੇਨ ਨੈਸ਼ਨਲ ਹਾਈਵੇ ਤੇ ਵੀ ਚੜਿਆ ਜਾ ਸਕਦਾ ਹੈ। ਸੋ ਉਸ ਤੋਂ ਬਾਅਦ ਨੈਸ਼ਨਲ ਹਾਈਵੇ ਦੇ ਉੱਤੇ ਜਾਣ ਵਾਲੇ ਲੋਕਾਂ ਵਾਸਤੇ ਇਹ ਕੱਟ ਬਣਾਇਆ ਗਿਆ, ਜਿਹੜਾ ਉਹ ਆਪਣੇ ਸ਼ਹਿਰ ਵੱਲ ਅਹ ਸ਼ਹਿਰ ਵੱਲ ਨੂੰ ਵੀ ਜਿਹੜਾ ਜਾ ਸਕਦੇ। ਪਰ ਇਸ ਕੱਟ ਦੇ ਦੌਰਾਨ ਇੱਥੇ ਲਗਾਤਾਰ ਜਿਹੜੇ ਨੇ ਐਕਸੀਡੈਂਟ ਹੁੰਦੇ ਨੇ, ਲਗਾਤਾਰ ਜਿਹੜੇ ਇਸ ਜਗ੍ਹਾ ਦੇ ਉੱਤੇ ਹਾਦਸੇ ਹੁੰਦੇ ਨੇ। ਸੋ ਕਾਫੀ ਲੋਕ ਇਸ ਜਗ੍ਹਾ ਦੇ ਉੱਤੇ ਖੜੇ ਨੇ। ਅੱਜ ਵੀ ਇੱਕ ਵੱਡਾ ਹਾਦਸਾ ਹੋਇਆ ਕਿ ਟਰੱਕ ਤੇ ਅਹ, ਕਾਰ ਦੀ ਗੱਡੀ ਦੇ ਵਿੱਚ ਜਿਹੜਾ ਦੇਖ ਸਕਦੇ ਹੋ ਕਿ ਆਪਸ ਵਿੱਚ ਐਕਸੀਡੈਂਟ ਹੁੰਦਾ। ਸੋ ਗੱਲਬਾਤ ਕਰ ਲੈਂਦੇ ਹਾਂ ਆਖਿਰਕਾਰ ਹੋਇਆ ਕੀ ਸੀਗਾ, ਕਿਉਂਕਿ ਅਹ, ਲੋਕ ਇੱਥੇ ਮੌਕੇ ਤੇ ਖੜੇ ਨੇ, ਲੋਕਾਂ ਦਾ ਜਿਹੜਾ ਅਹ, ਜਮਾਵੜਾ ਇਸ ਜਗ੍ਹਾ ਦੇ ਉੱਤੇ ਨਜ਼ਰ ਆ ਰਿਹਾ ਹੈ। ਐਕਸੀਡੈਂਟ ਹੋਇਆ ਸੀਗਾ, ਇਹ ਹੋਇਆ ਕੀ?
ਗੱਡੀ ਦਾ ਟਾਇਰ ਫਟਿਆ ਜੀ। ਟਾਇਰ ਨਹੀਂ ਫਟਿਆ ਗੱਡੀ ਦਾ। ਟਾਇਰ ਕਿਉਂ ਫਟਿਆ?
ਮਸ਼ੀਨ ਕੱਢੀ ਤੇ ਟਾਇਰ ਤੋਂ।
ਆ ਗੱਡੀ ਮਾਰੀ ਹੈ ਲਿਆ ਕੇ ਪਿੱਛੋਂ ਆ ਕੇ। ਗੱਡੀ ਦਾ ਚੱਕ ਕੇ ਲੈ ਗਿਆ ਨਾਲ ਘੜੀਸ ਕੇ ਉਹ।
ਟਾਇਰ ਥੋੜੀ ਫਟਿਆ।
ਤੁਸੀਂ ਜੀ, ਤੁਸੀਂ ਇੱਥੇ ਹੀ ਰਹਿੰਦੇ ਹੋ?
ਨਹੀਂ, ਮੈਂ ਤਾਂ ਉਦੋਂ ਲੰਘਦਾ ਸੀਗਾ ਜੀ।
ਅੱਛਾ, ਹੁਣੇ ਹੀ ਆਏ ਹੋ ਲੰਘਦੇ?
ਟਾਇਰ ਤਾਂ ਬਾਅਦ 'ਚ ਫਟਿਆ, ਗੱਡੀ ਤਾਂ ਉਹਨੇ ਘੜੀਸ ਕੇ ਲੈ ਗਿਆ ਉਹ ਨਾਲ।
ਅੱਛਾ।
ਫੇਰ ਜਦੋਂ ਗੱਡੀ ਘੁੰਮ ਗਈ, ਫੇਰ ਫਟਿਆ ਟਾਇਰ।
ਇਹ ਮਤਲਬ ਅਹ, ਗੱਡੀ ਦਾ ਇਹ ਪਰਖੱਚੇ ਜਿਹੜੇ ਉਡੇ ਨੇ, ਇਹ ਸਾਈਡ ਗੱਡੀ ਵੱਜੀ ਹੈ, ਇਹ ਕਿੰਨਾ
ਉਹ ਲੱਗੀ ਆ ਉਹ ਯਾਰ, ਉਹ ਸੁੱਤਾ ਪਿਆ ਉਹਨੇ ਰਾਤ ਦੀ ਦਾਰੂ ਪੀਤੀ ਆ ਉਹਦੀ।
ਜੀ।
ਆ ਉਹਨੇ ਸਾਈਡ ਤੇ ਮਾਰੀ ਗੱਡੀ ਲਿਆ ਕੇ।
ਨੈਸ਼ਨਲ ਹਾਈਵੇ ਤੋਂ ਆ ਰਿਹਾ ਸੀ?
ਗ- ਗੱਡੀ ਵੀ, ਕਾਰ ਵੀ ਸਿੱਧੀ ਆ ਰਹੀ ਆ, ਉਹ ਵੀ ਸਿੱਧਾ ਹੀ ਆ ਰਿਹਾ।
ਅੱਛਾ।
ਹਾਂ, ਇਦਾਂ ਸਾਹਮਣੇ ਮਾਰੀ ਉੱਥੇ ਆ।
ਅੱਛਾ।
ਹਾਂ।
ਕਿੱਥੇ ਹੈ ਡਰਾਈਵਰ?
ਡਰਾਈਵਰ ਉਹਦੇ ਖੜਾ ਇੱਥੇ, ਉਹਦੇ ਪ- ਨੀਲੇ ਵਾ।
ਗੱਡੀ ਹੈ ਕਿਹਦੀ ਉਦਾਂ?
ਕਿਹਦੀ?
ਇਹ ਗੱਡੀ ਤੁਹਾਡੀ ਹੈ?
ਆ ਦੇ, ਆ ਖੜੇ ਹੋ, ਆ ਦੇ ਇੱਕ ਮਿੰਟ।
ਅ, ਬਿਲਕੁਲ, ਸੋ ਤਸਵੀਰਾਂ ਤੁਹਾਡੇ ਨਾਲ ਇਸ ਟਾਈਮ ਦੀਆਂ ਸਾਂਝਾ ਕਰਾ ਰਹੇ ਹਾਂ। ਬਾਈ ਜੀ, ਨਾਮ ਕੀ ਹੈ ਤੁਹਾਡਾ?
ਪਾਲ ਸਿੰਘ।
ਕਿੱਥੇ ਕਿੱਥੋਂ ਆ ਰਹੇ ਸੀਗੇ?
ਮੈਂ ਜੀ ਮੁੰਡੀਏ ਪਿੰਡ ਤੋਂ ਆ ਰਿਹਾ ਵਾਂ।
ਅੱਛਾ, ਕਿੱਥੇ ਜਾ ਕਿੱਥੇ ਰਹੇ ਸੀ?
ਹੈ ਜਾ ਰਿਹਾ ਵਾ ਜਲੰਧਰ।
ਅੱਛਾ, ਇਹ ਐਕਸੀਡੈਂਟ ਕਿਸ ਜਗ੍ਹਾ ਦੇ ਉੱਤੇ ਹੁੰਦਾ?
ਇੱਥੇ ਆ ਸਾਹਮਣੇ, ਮੈਂ ਇਧਰੋਂ ਸਿੱਧਾ ਆ ਰਿਹਾ ਵਾਂ, ਮੈਂ ਇਹ ਵੀ ਹੈ ਨਹੀਂ ਵੀ ਉਧਰੋਂ ਇੱਧਰ ਮੋੜ ਰਿਹਾ ਵਾਂ, ਸਿੱਧਾ ਆ ਰਿਹਾ ਵਾਂ, ਮੂਹਰੇ ਸਕੂਟਰ ਵਾਲਾ ਸੀ, ਮਗਰੋਂ ਲੈ ਗਿਆ, ਇੱਥੇ ਠੋਕ ਗਈ ਗੱਡੀ। ਗੱਡੀ ਐ ਦੀ ਐ ਹੋ ਗਈ, ਗੱਡੀ ਖਿੱਚਦਾ ਹੀ ਲਿਆਇਆ ਉੱਥੋਂ। ਤੇ ਸ਼ੁਕਰ ਕਰ ਵੀ ਗੱਡੀ ਪਲਟਾ ਨਹੀਂ ਮਾਰੀ, ਜੇ ਗੱਡੀ ਪਲਟੀ ਤਾਂ ਸਤਨਾਮ ਵਾਹਿਗੁਰੂ ਹੋ ਗਿਆ ਸੀਗਾ।
ਕਿੰਨੇ ਜਣੇ ਸੀਗੇ ਗੱਡੀ?
ਤਿੰਨ ਜਣੇ ਸੀਗੇ।
ਕਿਸੇ ਨੂੰ ਸੱਟਾ ਪਿੱਟਾਂ ਤਾਂ ਨਹੀਂ?
ਨਾ, ਬਚਾਅ ਹੋ ਗਿਆ ਸਾਰਿਆਂ ਦਾ।
ਪਰ ਇਹ ਗੱਡੀ ਦੇ ਉਹ ਕਾਫੀ ਪਰਖੱਚੇ ਉੜ ਗਏ, ਕੀ ਲੱਗਦਾ ਗਲਤੀ ਕਿਹਦੀ ਸੀ ਇਹਦੇ?
ਗਲਤੀ ਤਾਂ ਜਿਹੜੀ ਇਹਦੀ ਪੂਰੀ ਫੁੱਲ ਦੇਖੋ, ਤੁਰਨ ਪਿਆ ਬੈਠਾ ਪੂਰਾ ਸ਼ਰਾਬ ਨਾਲ।
ਡਰਾਈਵਰ ਪੂਰਾ
ਤੁਰਤਾ ਪੂਰਾ, ਪਾਣੀ ਬੋਤਲ ਪੀਤੀ ਹੋਈ ਹੈ। ਹੁਣ ਇਹ ਠੋਕਦੀ ਹੈ, ਕੋਈ ਹੋਰ ਠੋਕ ਦੂਗਾ ਕਿਸੇ ਦੇ ਅੰਦਰ ਜਾ ਕੇ।
ਕੀ ਹੁਣ ਕੀ ਮੰਗ ਕਰਦੇ?
ਜੇ ਤੇ ਮਾਲਕ ਬਣਾਉਂਦਾ ਉਹ ਕੀ ਕਹਿੰਦੇ ਆ?
ਗੱਲ ਹੋ ਗਈ ਹੋਈ ਮਾਲਕ ਨਾਲ?
ਪਤਾ ਨਹੀਂ ਇਹਨਾਂ ਨੇ ਕੀਤੀ ਹੈ ਡਰਾਈਵਰ ਨੇ।
ਤੁਸੀਂ ਕਿੱਥੇ ਜੀ? ਕਿਹਨੇ ਕੀਤੀ? ਕਿੰਨਾ ਡਰਾਈਵਰ, ਕਿੰਨਾ ਮਾਲਕ ਨੇ, ਕਿੰਨਾ ਗੱਲ ਕੀਤੀ?
ਅੱਛਾ, ਗੱਡੀ ਟੋ ਕਰਕੇ ਲਵਾ ਦਿੰਦੇ ਆ, ਜੋ ਖਰਚਾ ਹੋਊਗਾ ਦੇ ਦਿਓ, ਜਾਂ ਜਾਨ ਬਚ ਗਈ ਸਾਡੀ ਉਹੀ ਬਹੁਤ ਆ।
ਠੀਕ ਹੈ, ਬਿਲਕੁਲ। ਸੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਅ, ਗੱਡੀ ਦੇਖ ਸਕਦੇ ਹੋ ਕਿ ਸਾਈਡ ਵੱਜਦੀ ਹੈ ਤਾਂ ਉਸ ਤੋਂ ਬਾਅਦ ਕਾਫੀ ਅ, ਵੱਡਾ ਜਿਹੜਾ ਹਾਦਸਾ ਹੋ ਜਾਂਦਾ ਹੈ। ਸੋ ਅ, ਟਾਇਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਆ। ਬਾਈ ਜੀ, ਟਾਇਰ ਵੀ ਫਟਿਆ ਹੋਇਆ ਨਜ਼ਰ ਆ ਰਿਹਾ ਹੈ, ਬਈ ਕਿਤੇ ਨਾ ਕਿਤੇ ਕੁਝ ਹੋਇਆ ਤਾਂ ਨਹੀਂ ਸੀਗਾ? ਟਾਇਰ ਟਾਇਰ ਕਿੱਦਾਂ ਫਟ ਗਿਆ?
ਟਾਇਰ ਜਦੋਂ ਇੱਧਰ ਗੱਡੀ ਐ ਹੋ ਗਏ, ਐ ਖਿ- ਖਿੱਚ ਲਈ ਉਹਨੀਆਂ ਨੇ ਗੱਡੀ, ਸਿੱਧੀ ਖਿੱਚਦਾ ਹੀ ਲਿਆ ਆ, ਉੜ ਗਿਆ ਟਾਇਰ ਉਹਦਾ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਇੱਕ ਪਾਸੇ ਅ, ਟਰੱਕ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਆ, ਜਿਸ ਟਰੱਕ ਦੇ ਨਾਲ ਦੇਖ ਸਕਦੇ ਹੋ ਕਿ ਹਾਦਸਾ ਹੁੰਦਾ ਹੈ। ਉਸ ਤੋਂ ਬਾਅਦ ਮੇਨ ਨੈਸ਼ਨਲ ਹਾਈਵੇ ਤੇ ਜਿੱਥੇ ਦੇਖ ਸਕਦੇ ਹੋ ਕਿ ਸਾਈਡ ਵੱਜਣ ਦੇ ਨਾਲ ਕਾਫੀ ਅ, ਵੱਡਾ ਜਿਹੜਾ ਹੈ ਐਕਸੀਡੈਂਟ ਹੋ ਜਾਂਦਾ ਹੈ। ਸੋ ਅ, ਗੱਡੀ ਦੇ ਵਿੱਚ ਸਵਾਰ ਵੀ ਸੀਗੇ ਕੁਝ ਲੋਕ, ਉਹਨਾਂ ਵੱਲੋਂ ਕਿਹਾ ਜਾਂਦਾ ਕਿ ਪਿੱਛੋਂ ਆ ਰਹੇ ਸੀਗੇ, ਉਸ ਤੋਂ ਬਾਅਦ ਉਹਨਾਂ ਨੇ ਜਲੰਧਰ ਬਾਈਪਾਸ ਵੱਲ ਨੂੰ ਜਾਣਾ ਸੀਗਾ, ਕਾਲੀ ਸੜਕ ਦੇ ਉੱਤੇ ਹੀ ਇਹ ਜਿਹੜਾ ਵੱਡਾ ਐਕਸੀਡੈਂਟ ਹੋ ਜਾਂਦਾ ਹੈ। ਸੋ ਐਕਸੀਡੈਂਟ ਦੇ ਦੌਰਾਨ ਗੱਡੀ ਨੂੰ ਜਿਹੜੀ ਹੈ ਅ, ਕਾਫੀ ਖਿੱਚ ਲੱਗ ਜਾਂਦੀ ਹੈ। ਹਾਲਾਂਕਿ ਗੱਡੀ ਦੇਖ ਸਕਦੇ ਹੋ ਕਿ ਕਾਫੀ ਗੱਡੀ ਦੇ ਜਿਹੜੇ ਪਰਖੱਚੇ ਉੱਡ ਜਾਂਦੇ ਨੇ, ਪਰ ਦੂਜੇ ਪਾਸੇ ਟਰੱਕ ਵੀ ਖੜਾ ਹੈ ਤਾਂ ਇੱਕ ਪਾਸੇ ਡਰਾਈਵਰ ਵੀ ਜਿਹੜਾ ਖੜਾ ਹੈ। ਟਰੱਕ ਤੁਹਾਡਾ ਹੈ?
ਹਾਂਜੀ।
ਡਰਾਈਵਰ ਹੋ ਤੁਸੀਂ?
ਜੀ।
ਕੀ ਨਾਮ ਹੈ ਤੁਹਾਡਾ?
ਸੁਰਿੰਦਰ ਸਿੰਘ ਜੀ, ਸੁਰਿੰਦਰ ਸਿੰਘ ਜੀ।
ਕੀ ਹੋਇਆ ਸੀਗਾ?
ਮੈਂ ਉਧਰ ਆਂਦਾ ਸੀ ਜੀ, ਇਹਦਾ ਟਾਇਰ ਪੈਂਚਰ ਹੋ ਗਿਆ, ਇਹਦਾ ਗੱਡੀ ਘੁਮਾ ਤੇ ਘੁੰਮ ਗਈ ਇਹਦੀ ਗੱਡੀ।
ਅੱਛਾ।
ਉਹ ਅੱਗੇ ਆ ਗਈ, ਜੋ ਮੈਂ ਬ੍ਰੇਕ ਮਾਰੀ ਹੈ ਤੇ ਗੱਡੀ ਤੇ ਰੁਕੀ, ਇਹਨਾਂ ਦਾ ਕੋਈ ਕੋਈ ਰੋਕਣਾ ਜੀ, ਇਹਨਾਂ ਟਾਈਮ ਲਾਣਾ ਵਧੀਆ ਤੇ ਅੱਗੇ ਫਿਰ ਉਧਰ ਮੁੜ ਕੇ ਹੋ ਗਈ।
ਤੁਸੀਂ ਕਿੱਥੋਂ ਆ ਰਹੇ ਸੀ?
ਮੈਂ ਸਵਾਲ ਚੌਂਕ ਤੋਂ ਆਇਆ ਜੀ।
ਨਾਲਾ ਚੌਕ।
ਟਰਾਂਸਪੋਰਟ ਨਗਰ ਤੋਂ।
ਅੱਛਾ, ਟਰਾਂਸਪੋਰਟ ਨਗਰ।
ਹਾਂਜੀ।
ਤੇ ਇਹ ਮਤਲਬ ਗੱਡੀ ਲੱਗ ਕਿੱਦਾਂ ਜਾਂਦੀ ਹੈ, ਟਰਾ- ਉਹ ਗੱਡੀ ਕਿੱਦਾਂ ਵਿੱਚ ਵੱਜ ਜਾਂਦੀ ਹੈ ਟਰੱਕ ਦੇ?
ਇਹ ਟਾਇਰ ਪੈਂਚਰ ਹੋ ਗਿਆ ਇਹਦਾ।
ਅੱਛਾ।
ਅਗਲਾ ਟਾਇਰ ਪੈਂਚਰ ਹੋ ਗਿਆ, ਇਹਦੀ ਗੱਡੀ ਘੁੰਮ ਗਈ ਹੈ।
ਤੁਸੀਂ ਪਿੱਛੇ ਸੀਗੇ?
ਮੈਂ ਅੱਗੇ ਹੀ।
ਤੁਸੀਂ ਅੱਗੇ ਸੀ?
ਹਾਂਜੀ, ਇਹ ਮੇਰੇ ਬਰਾਬਰ ਜੋ ਹੋਏ ਆ, ਇਹਨੇ ਟਾਇਰ ਪੈਂਚਰ ਹੋ ਗਿਆ।
ਅੱਛਾ।
ਤੇ ਇਹ ਗੱਡੀ ਘੁੰਮ ਗਈ ਅੱਗੇ ਨੂੰ।
ਗੱਡੀ ਘੁੰਮ ਗਈ।
ਹਾਂ।
ਤੇ ਅ, ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਡਰਿੰਕ ਵਗੈਰਾ ਵੀ ਕੀਤੀ ਹੋਈ ਹੈ ਤੁਸੀਂ ਕੋਈ?
ਦੇਖ ਲਓ, ਚੈੱਕ ਕਰ ਲਓ ਸਰ ਤੁਸੀਂ।
ਅੱਛਾ।
ਕੋਈ ਡਰਿੰਕ ਨਹੀਂ ਹੈ ਕੋਈ ਲੈਣ ਨਹੀਂ ਹੈ।
ਜੀ,
ਹਾਂਜੀ, ਚਾਹ ਨਹੀਂ ਪੀਤੀ ਲੱਗਦਾ ਸੀ, ਡਰਿੰਕ ਕੀਤੀ।
ਮਤਲਬ ਕਿੱਦਾਂ ਇਹ ਕੀ ਲੱਗਦਾ ਵੀ ਕਿੱਦਾਂ ਬਚਾਅ ਹੋ ਸਕਦਾ ਸੀਗਾ, ਕਿੱਦਾਂ ਹੁਣ ਬਚਾਅ ਹੋ ਗਿਆ?
ਚਾਹ ਦੇ ਵਿੱਚ ਜਿੰਨਾ ਕੀਤਾ ਮੈਂ ਕੀਤਾ, ਮੈਂ ਤੇ ਮੈਂ ਤਾਂ ਆਪਣਾ ਪੂਰਾ ਬਚਾ ਕੀਤਾ ਉਹਨਾਂ ਦਾ।
ਅੱਛਾ।
ਹਾਂਜੀ।
ਤੇ ਹੁਣ ਕੀ ਮੰਗ ਕੀਤੀ ਜਾ ਰਹੀ ਹੈ?
ਮੰਗ ਮੈਂ ਕੀ ਕਰਨੀ ਜੀ ਇਹਨਾਂ ਨੇ?
ਨਹੀਂ, ਕੀ ਮੰਗ ਹੈ ਉਹਨਾਂ ਵੱਲੋਂ, ਤੁਹਾਡੇ ਵੱਲੋਂ ਕੀ ਮੰਗ ਕੀਤੀ ਜਾ ਰਹੀ
ਮੇਰੇ ਵੱਲੋਂ ਮੈਂ ਮੈਂ ਤਾਂ ਆਪਣੇ ਰਸਤੇ ਜਾਣਾ ਜਾਣਾ ਜੀ। ਹਾਂਜੀ।
ਹੈ? ਇਹ ਕਦੋਂ ਦਾ ਐਕਸੀਡੈਂਟ ਹੈ, ਕਿੰਨੀ ਦੇਰ ਹੋ ਚੁੱਕੀ ਹੈ?
ਪੰਦਰਾਂ ਵੀਹ ਮਿੰਟ ਹੋਏ।
ਆਂਦੀ ਜਿਹੜੇ ਬੰਦੇ ਆਏ ਨੇ, ਇਹਨਾਂ ਨੇ ਚਪੇੜ, ਇੱਕ ਚਪੇੜ ਮਾਰਿਆ, ਇਹ ਬੰਦੇ ਨੇ ਰੋਕਿਆ ਪਹਿਲਾਂ। ਕਿੱਥੇ ਗਏ ਡਰਾਈਵਰ? ਦੂਜੇ ਭਾਜੀ ਨੇ ਰੋਕਿਆ, ਇਹਨੇ ਕਹਿੰਦੇ ਮਾਰਿਆ ਨਹੀਂ ਆ, ਇਹਨੇ ਆਂਦੀ ਥੱਪੜ ਮਾਰੇ ਭਾਜੀ ਨੇ ਪਿੱਛੋਂ ਘੁੰਮ ਕੇ। ਫਿਰ ਇਹ ਬੰਦੇ ਨੇ ਰੋਕਿਆ ਪਹਿਲਾਂ ਆ ਕੇ ਹੱਥ ਲ ਇਹਦਾ ਟਾਇਰ ਪੱਟਿਆ, ਗੱਡੀ ਘੁੰਮ ਗਈ ਨਾਲ ਹੀ।
ਇਹ ਆਪਣੀ ਸਾਈਡ ਤੇ ਸਹੀ।
ਆਹ ਕਿੱਲ ਵੀ ਟਾਇਰ ਦੇ ਵਿੱਚ ਕਿੱਲ ਲੱਗਿਆ ਹੋਇਆ ਇੱਥੇ।
ਇਹਦੇ ਆਲੇ ਜਾਨ ਇਹ ਬੰਦੇ ਨੇ ਜਾਨ ਬਚਾਤੀ।
ਕਿੱਲ ਵੀ ਲੱਗਿਆ।
ਤੁਸੀਂ ਕਿੱਥੇ ਰਹਿੰਦੇ ਹੋ ਜੀ?
ਅਸੀਂ ਆਹ ਸਾਹਮਣੇ ਗੱਡੀਆਂ ਖੜੀਆਂ।
ਮਤਲਬ ਤੁਸੀਂ ਆਪਣੇ ਅੱਖੋਂ ਦੇਖਿਆ?
ਸਾਹਮਣੇ ਦੇਖਿਆ।
ਕੀ ਦੇਖਿਆ?
ਇਹ ਕਾਰ ਉਧਰੋਂ ਆ ਰਹੀ ਸੀ ਜੀ, ਬਰਾਬਰ ਆ ਗਈ।
ਇਸ ਰੋਡ ਤੋਂ ਆ ਰਹੀ ਸੀ?
ਉੱਪਰ ਵਾਲੇ ਰੋਡ ਤੋਂ ਆ ਰਹੀ ਗੱਡੀ ਫੁੱਟਬਾਲ ਦੇ ਨਾਲ ਆ ਰਹੀ ਸੀ ਬਿਲਕੁਲ ਜੀ।
ਮੇਨ ਤੋਂ ਆ ਰਹੀ ਸੀ। ਜੀ।
ਜੋ ਕਾਰ ਦਾ ਟਾਇਰ ਪੈਂਚਰ ਹੋਇਆ, ਕਾਰ ਘੁੰਮ ਕੇ ਮੂਹਰੇ ਹੋ ਗਈ। ਕਾਰ ਕੇ ਇਹਨੇ ਬ੍ਰੇਕਾਂ ਬਹੁਤ ਲਾਈਆਂ, ਅੱਖੀ ਦੇਖਿਆ ਹੈਗਾ ਜੀ, ਇਹ ਚੱਕਰ ਹੋਇਆ ਜੀ।
ਅੱਛਾ।
ਉਹ ਹੁਣ ਆਂਦੇ ਫਿਰ ਉਹ ਡਰਾਈਵਰ ਨੂੰ ਮਾਰਨ ਲੱਗ ਪਈ।
ਮਤਲਬ ਕੁੱਟਿਆ ਵੀ ਗਿਆ ਤੁਹਾਨੂੰ?
ਮਾਰੇ, ਦੋ ਥੱਪੜ ਮਾਰੇ।
ਇਹਨਾਂ ਨੇ ਕੁੱਟਿਆ?
ਇਹ ਜੀ ਕਾਰ।
ਅੱਛਾ, ਤੇ ਤੁਸੀਂ ਆਪਣੀ ਅੱਖੀ ਦੇਖਿਆ ਹੈ?
ਹਾਂਜੀ, ਮੈਂ ਸਾਈਕਲ ਤੇ ਜਾਂਦਾ ਪਿਆ ਸੀ ਉੱਧਰ ਨੂੰ।
ਹੱਥ ਚੱਕੇ ਨੇ ਇਹਨਾਂ ਨੇ, ਭਾਜੀ ਰੋਕਿਆ ਹੱਥ।
ਮੈਂ ਸਾਈਕਲ ਤੇ ਜਾਂਦਾ ਪਿਆ ਸੀ, ਮੈਂ ਖੁ- ਖੁਦ ਦੇਖਿਆ, ਮੈਂ ਆਪ ਉਹਦੇ ਦੇਖਿਆ ਅੱਖਾਂ ਦੇ ਨਾਲ। ਮਾਰਨਾ ਦਾ ਤਾਂ ਕੋਈ ਕੰਮ ਨਹੀਂ।
ਬਿਲਕੁਲ। ਕੀ ਕੀ ਕਹਿਣਾ ਕੀ ਚਾਹੁੰਦੇ ਹੋ ਤੁਸੀਂ? ਇੱਥੇ ਰਹਿੰਦੇ ਹੋ?
ਕਾਰ ਦੋਨੋਂ ਹੀ ਗੱਡੀਆਂ ਨੇ ਏਦਾਂ ਆ ਰਹੀ ਆ, ਟਰੱਕ ਜਾ ਰਿਹਾ ਸੀ, ਆ ਕਾਰ।
ਬਿਲਕੁਲ।
ਇਹ ਇਹਦੇ ਚ ਕਿੱਲ ਵੱਜੀ, ਇਹ ਐ ਘੁੰਮ ਗਈ ਮੋਰੇ।
ਓਕੇ।
ਉਹਨੇ ਆਪਣੇ ਵੱਲੋਂ ਬ੍ਰੇਕ ਮਾਰੀ ਆ, ਉਹਦੇ ਨਿਸ਼ਾਨ ਵੀ ਆ ਉੱਤੇ ਟਰੱਕ ਦੇ।
ਅੱਛਾ।
ਪੂਰੇ ਬ੍ਰੇਕ ਦੇ ਟਾਇਰਾਂ ਦੇ ਨਾ ਘਸਾਵਟ ਦੇ ਨਿਸ਼ਾਨ। ਉਹਨੇ ਬਚਾਅ ਕੀਤਾ ਆਪਣੇ ਵੱਲੋਂ, ਪਰ ਇਹਨਾਂ ਨੇ ਧਰੀਆਂ ਉਹਦੇ ਦੋ ਤਿੰਨ ਧਰੀਆਂ।
ਤੇ ਕੋਈ ਕੰਪਲੇਂਟ ਵਗੈਰਾ ਕੀਤੀ ਨਹੀਂ ਕਿ ਡਰਾਈਵਰ ਵੱਲੋਂ? ਤੁਸੀਂ ਕੋਈ ਕੰਪਲੇਂਟ ਨਹੀਂ ਕੀਤੀ?
ਕੀਤਾ ਹੀ, ਫੋਨ ਕੀਤਾ ਪੀਸੀਆਰ।
ਤੁਸੀਂ ਕੰਪਲੇਂਟ ਕੀਤੀ ਕੋਈ?
ਨਹੀਂ, ਮੈਂ ਨਹੀਂ ਕੀਤੀ।
ਅੱਛਾ, ਤੁਸੀਂ ਤੁਸੀਂ ਕੌਣ ਹੋ?
ਇੱਕ ਸੌ ਬਾਰਾਂ ਦੇ ਕੋਲ। ਅਸੀਂ ਡਰਾਈਵਰਾਂ ਸਾਹਮਣੇ, ਟਰਾਂਸਪੋਰਟ ਦਾ ਸਾਹਮਣੇ, ਪੰਜਾਬ ਟਰਾਂਸਪੋਰਟ।
ਤੁਸੀਂ ਇਹਨਾਂ ਦੇ ਨਾਲ ਸੀਗੇ ਜਾਂ ਦੇਖਿਆ ਤੁਸੀਂ?
ਸਾਹਮਣੇ ਖੜੇ ਸੀ ਭਾਜੀ, ਆਹ ਉੱਪਰ ਖੜਾ ਹੈ। ਹਾਂਜੀ ਸਰ।
ਅੱਛਾ, ਕੀ ਮੰਗ ਕਰਦੇ ਹੋ ਤੁਸੀਂ?
ਮੰਗ ਅਸੀਂ ਕੀ ਕਰਨੀ, ਬਸ ਜੋ ਹੋ ਗਿਆ ਬਸ। ਬਾਕੀ ਹੁਣ ਇਹਨਾਂ ਮਾਲਕ ਆਊਗੇ, ਫਿਰ ਉਹ ਗੱਲ ਕਰ ਦੋਗੇ।
ਮਾਲਕ ਨੂੰ ਪਤਾ ਲੱਗ ਗਿਆ ਹੋਇਆ?
ਹਾਂਜੀ।
ਕੀ ਕਹਿੰਦੇ ਹੋ?
ਕਹਿੰਦੇ ਆ ਰਹੇ, ਆ ਗਏ।
ਅੱਛਾ, ਬਿਲਕੁਲ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਆ ਉਸ ਜਗ੍ਹਾ ਦੇ ਉੱਤੇ ਜਿਸ ਜਗ੍ਹਾ ਦੇ ਉੱਤੇ ਵੱਡਾ ਐਕਸੀਡੈਂਟ ਹੁੰਦਾ ਹੈ। ਟਰੱਕ ਦੇਖ ਸਕਦੇ ਹੋ ਇੱਕ ਪਾਸੇ ਖੜਾ ਹੋਇਆ। ਸੋ ਟਰੱਕ ਦੇ ਨਾਲ ਅਹ, ਜਿਹੜੇ ਟਰੱਕ ਡਰਾਈਵਰ ਆ, ਉਸ ਡਰਾਈਵਰ ਦੇ ਨਾਲ ਕੁਝ ਲੋਕ ਇਸ ਜਗ੍ਹਾ ਦੇ ਉੱਤੇ ਮੌਜੂਦ ਸੀਗੇ, ਜਿਨ੍ਹਾਂ ਵੱਲੋਂ ਦੇਖਿਆ ਜਾਂਦਾ। ਸੋ ਉਹ ਆਪ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਅਹ, ਕਿਤੇ ਨਾ ਕਿਤੇ ਅਹ, ਜਿਹੜੀ ਗਲਤੀ ਆ ਉਹ ਗੱਡੀ ਕਾਰ ਦੀ ਸੀਗੀ, ਕਿਉਂਕਿ ਕਿੱਲ ਲੱਗਣ ਦੇ ਨਾਲ ਉਹ ਆਊਟ ਆਫ ਕੰਟਰੋਲ ਜਿਹੜੀ ਹੋ ਜਾਂਦੀ ਹੈ ਗੱਡੀ, ਤਾਂ ਉਸ ਤੋਂ ਬਾਅਦ ਇਹ ਟਰੱਕ ਡਰਾਈਵਰ ਜਿਹੜਾ ਹੁੰਦਾ ਉਹ ਪਿੱਛੋਂ ਕਾਫੀ ਤੇਜ਼ ਜਿਹੜਾ ਬ੍ਰੇਕ ਵੀ ਲਾਉਂਦਾ, ਤਾਂ ਉਸ ਤੋਂ ਬਾਅਦ ਗੱਡੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਆਪਸ ਵਿੱਚ ਜਿਹੜੀ ਲੱਗ ਜਾਂਦੀ ਹੈ। ਟਰੱਕ ਡਰਾਈਵਰ ਵੱਲੋਂ ਪੂਰੀ ਕੋਸ਼ਿਸ਼ ਜਿਹੜੀ ਹੈ ਕੀਤੀ ਗਈ ਸੀਗੀ, ਜਿਹੜੇ ਇੱਥੇ ਲੋਕ ਖੜੇ ਸੀਗੇ ਉਹਨਾਂ ਵੱਲੋਂ ਕਿਹਾ ਜਾਂਦਾ। ਸੋ ਦੂਜੇ ਪਾਸੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ, ਜਿਸ ਜਗ੍ਹਾ ਦੇ ਉੱਤੇ ਕਾਰ ਦੇ ਅਹ, ਕਾਰ ਨੂੰ ਜਿਹੜੀ ਹੈ ਦੇਖ ਸਕਦੇ ਹੋ ਕਿ ਘਸੀਟ ਲੱਗਦੀ ਹੈ, ਸੋ ਕਾਰ ਨੂੰ ਸਾਈਡ ਵੱਜਦੀ ਹੈ, ਤਾਂ ਉਸ ਤੋਂ ਬਾਅਦ ਇਸ ਜਗ੍ਹਾ ਦੇ ਉੱਤੇ ਮਾਹੌਲ ਜਿਹੜਾ ਕਿਸ ਤਰੀਕੇ ਉਹ ਵੱਜ ਜਾਂਦਾ ਹੈ। ਸੋ ਕਿਤੇ ਨਾ ਕਿਤੇ ਆਪਣੀਆਂ ਮੰਗਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਅਹ, ਜਿਹੜੀ ਐਕਸੀਡੈਂਟ ਹੈ ਉਹ ਕਿਸ ਤਰੀਕੇ ਅਹ, ਸਰ, ਕੀ ਲੱਗਦਾ ਵੀ ਉਹਦੇ ਵੱਲੋਂ ਕਿਹਾ ਜਾਂਦਾ ਮੈਂ ਪੂਰੀ ਬ੍ਰੇਕ ਲਾਈ ਸੀ ਤੇ ਅਹ, ਟ- ਅਹ, ਟਾਇਰ ਦੇ ਵਿੱਚ ਕਿੱਲ ਆ ਗਈ ਸੀ, ਉਸ ਤੋਂ ਬਾਅਦ ਆਊਟ ਆਫ ਕੰਟਰੋਲ ਹੋ
ਗਿਆ। ਯਾਰ, ਇਹਨੇ ਚੈੱਕ ਕਰ ਲਵੇ, ਉਹ ਨਵੇਂ ਟਾਇਰ ਪਵਾਏ ਹੋਏ ਆ।
ਵੀਰ ਜੀ, ਨਵੇਂ ਟਾਇਰ ਪਵਾਏ ਨੇ, ਆਹ ਪੰਜ ਦਿਨ ਪਹਿਲੇ ਦੇ ਟਾਇਰ ਨੇ, ਨਵੇਂ ਅਲੋਏ ਪਵਾਏ ਨੇ।
ਅੱਛਾ, ਤੇ ਤੁਸੀਂ ਕੰਪਲੇਂਟ ਕੀਤੀ ਕੋਈ?
ਹਾਂਜੀ। ਅਸੀਂ ਕਾਹਦੀ ਕੰਪਲੇਂਟ? ਅਸੀਂ ਕਹਿੰਦੇ ਕਿ ਖਰਚਾ ਦੇ ਦੇਵੇ, ਅਸੀਂ ਆਪਣਾ ਇਹਦਾ ਕਾਰਵਾਈ ਕਰਾ ਕੇ ਆਪਣਾ ਜਾਈਏ, ਆਪਣਾ ਉਹ ਇਹਨੂੰ ਟੋ ਕਰਵਾਈਏ। ਟੋ ਵਾਲੇ ਮ- ਬੁਲਾਏ ਹੋਏ ਆ।
ਤੁਸੀਂ ਬੁਲਾਇਆ ਹੈ?
ਹਾਂ, ਮੈਂ ਬੁਲਾਇਆ ਟੋ ਵਾਲੇ।
ਅੱਛਾ, ਤੇ ਹੁਣ ਮਤਲਬ ਕੀ ਮੰਗ ਕੀ ਹੈ ਤੁਹਾਡੀ?
ਮੰਗ ਕੀ ਹੈ, ਸਾਨੂੰ ਇਹਦਾ ਖਰਚਾ ਲੋੜੀਂਦਾ ਜਿੰਨਾ ਵੀ ਬਣਦਾ ਇਹਦਾ ਦਿੱਤਾ ਜਾਵੇ। ਅਸੀਂ ਤਾਂ ਆਪ ਕਹਿੰਦੇ ਕਿ ਹੁਣ ਟ੍ਰੈਫਿਕ ਕੰਜੈਸ਼ਨ ਕਰਕੇ ਫਾਇਦਾ ਕੀ, ਆਪਾਂ ਪਬਲਿਕ ਨੂੰ ਤੰਗ ਕਰ ਰਹੇ ਹਾਂ ਇਸ ਚੀਜ਼ ਕਰਕੇ, ਉਹ ਟਰੱਕ ਲਾ ਕੇ ਖੜੇ ਆ। ਜੋ ਸਾਡਾ ਬਣਦਾ ਹੱਕ ਆ ਸਾਨੂੰ ਦਿੱਤਾ ਜਾਵੇ, ਅਸੀਂ ਆਪਣਾ ਗੱਡੀ ਟੋ ਕਰਾਈਏ, ਜੋ ਉਹਦਾ ਐਸਟੀਮੇਟ ਹੋਊਗਾ ਇਹਨਾਂ ਨੂੰ ਦੇ ਦਾਂਗੇ।
ਪਰ ਇੱਕ ਪਾਸੇ ਡਰਾਈਵਰ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਉਹਨੂੰ ਚਪੇੜ ਵੀ ਮਾਰੀ ਗਈ, ਇਦਾਂ ਦੀ ਕੋਈ ਗੱਲ ਉਹਦੇ ਵੱਲੋਂ ਆਖੀ ਗਈ ਹੈ ਸਾਹਮਣੇ। ਲੋਕਾਂ ਵੱਲੋਂ ਕਿਹਾ ਜਾਂਦਾ ਹੈ ਕਿ ਜਿਹੜੀ
ਨਾ ਨਾ ਨਾ, ਕੋਈ ਹੱਥ ਵੀ ਨਹੀਂ ਲਾਇਆ ਡਰਾਈਵਰ ਨੂੰ ਯਾਰ, ਨਾ ਨਾ ਗਲਤ।
ਹੁਣ ਫੈਮਿਲੀ ਦੇ ਵਿੱਚ ਇਹ ਫੈਮਿਲੀ ਨਾਲ ਸੀਗੇ ਤੇ ਕਦੇ ਬੰਦਾ ਐ ਮਾਰ ਸਕਦਾ?
ਜੀ।
ਇਹ ਸਾਰੀਆਂ ਰੂਮਰਸ ਫੈਲਾ ਰਹੇ ਕਿ ਮੈਂ ਕਿਸੇ ਤਰੀਕੇ ਆਪਣੇ ਆਪ ਨੂੰ ਪ੍ਰੋਟੈਕਟ ਕਰ ਸਕਾਂ। ਇਹ ਬਸ ਉਹ ਕ- ਇੰਨੀ ਡਰਿੰਕ ਕੀਤੀ ਹੋਈ ਹੈ ਬੰਦੇ ਦੀ। ਤੁਸੀਂ ਆਪ ਦੇਖੋ ਕਿ ਅਫੈਂਸ ਹੈ ਇਸ ਚੀਜ਼ ਦਾ ਜੇ ਆਪਾਂ ਡਰਿੰਕ ਐਂਡ ਡਰਾਈਵ ਕਰਦੇ ਆ।
ਤਕਰੀਬਨ ਕਿੰਨਾ ਕੁ ਸਮਾਂ ਹੋ ਗਿਆ ਐਕਸੀਡੈਂਟ ਹੋਏ ਨੂੰ?
ਘੰਟਾ ਕੁ ਹੋ ਗਿਆ।
ਤੇ ਘੰਟੇ ਦੇ ਵਿੱਚ ਹਾਲੇ ਤੱਕ ਕੋਈ ਕੰਪਲੇਂਟ ਨਹੀਂ ਕੀਤੀ? ਨਜ਼ਦੀਕੀ ਥਾਣਾ ਪੈਂਦਾ, ਕੋਈ ਪੁਲਿਸ ਨਹੀਂ ਬੁਲਾਈ ਗਈ, ਇੱਕ ਸੌ ਬਾਰਾਂ ਤੇ ਕੰਪਲੇਂਟ ਵੀ ਨਹੀਂ ਕੀਤੀ ਗਈ?
ਅਸੀਂ ਕਰਨ ਨੂੰ ਤਾਂ ਤਿਆਰ ਆ, ਪਰ ਉਹ ਕਹਿੰਦੇ ਕਿ ਸਾਨੂੰ ਪਤਾ ਤਾਂ ਲੱਗੇ ਉਹਦਾ ਓਨਰ ਕਹਿ ਕੀ ਰਿਹਾ। ਅਸੀਂ ਤਾਂ ਕਰ ਦਿੰਦੇ ਆ, ਪਰ ਮੈਂ ਕਹਿੰਦਾ ਕਿ ਜੇ ਆਪਾਂ ਉਸ ਚੀਜ਼ ਨੂੰ ਪੁਲਿਸ ਦੇ ਵਿੱਚ ਨਾ ਲੈ ਕੇ ਜਾਈਏ, ਜੇ ਆਪਾਂ ਆਪਣਾ ਮਸਲਾ ਪਹਿਲਾਂ ਹੀ ਸੌਰਟ ਕਰ ਲਈਏ ਇਸ ਚੀਜ਼ ਨੂੰ।
ਉਹ ਕਹਿੰਦਾ ਬੰਦਾ ਆ ਰਿਹਾ ਸਾਡਾ ਕੋਈ, ਦੇਖ ਲੈਂਦੇ ਕਿਹੜਾ ਬੰਦਾ ਬੁਲਾਇਆ ਉਹਨੇ।
ਅੱਛਾ, ਬਿਲਕੁਲ। ਸੋ ਦੇਖ ਸਕਦੇ ਹੋ ਕਿ ਐਕਸੀਡੈਂਟ ਹੋ ਜਾਂਦਾ ਹੈ, ਇੱਕ ਐਕਸੀਡੈਂਟ ਦੇ ਵਿੱਚ ਡੇਢ ਘੰਟੇ ਜਿਹੜੇ ਆ ਇਸ ਜਗ੍ਹਾ ਦੇ ਉੱਤੇ ਇੱਕ ਤੋਂ ਡੇਢ ਘੰਟਾ ਜਿਹੜਾ ਹੋ ਸਕਦਾ ਹੈ। ਸੋ ਆਪਸ ਵਿੱਚ ਖੜੇ ਹੋਏ ਨੂੰ ਸੁੱਟੇ ਹੋਏ ਕਰਨ ਵਾਸਤੇ ਜਿਹੜੀ ਹੈ ਗੱਡੀ ਉਹ ਬੁਲਾਈ ਜਾਂਦੀ ਹੈ। ਉਸ ਤੋਂ ਬਾਅਦ ਹਾਲੇ ਤੱਕ ਇਸ ਜਗ੍ਹਾ ਦੇ ਉੱਤੇ ਕੋਈ ਵੀ ਪੁਲਿਸ ਅਧਿਕਾਰੀ ਜਿਹੜਾ ਨਹੀਂ ਬੁਲਾਇਆ ਜਾਂਦਾ, ਕੋਈ ਕੰਪਲੇਂਟ ਜਿਹੜੀ ਹੈ ਨਹੀਂ ਕੀਤੀ ਜਾਂਦੀ। ਇੱਕ ਪਾਸੇ ਗੱਡੀ ਦੇ ਜਿਹੜੇ ਅਹ, ਪਰਿਵਾਰ ਹੈ ਉਹ ਵੀ ਖੜਾ ਹੈ, ਦੂਜੇ ਪਾਸੇ ਟਰੱਕ ਡਰਾਈਵਰ, ਤਾਂ ਉਹਦੇ ਜਿਹੜੇ ਇਸ ਜਗ੍ਹਾ ਦੇ ਉੱਤੇ ਜਿਹੜੇ ਆ- ਆਸ-ਪਾਸ ਦੇ ਜਿਹੜੇ ਲੋਕ ਸੀਗੇ ਉਹ ਵੀ ਇਕੱਠੇ ਹੋਏ ਸੀਗੇ। ਸੋ ਅ, ਦੋਨੋਂ ਧਿਰ ਜਿਹੜੇ ਆਹਮੋ ਸਾਹਮਣੇ ਨੇ, ਪਰ ਇਸ ਜਗ੍ਹਾ ਦੇ ਉੱਤੇ ਐਕਸੀਡੈਂਟ ਹੋਇਆ, ਸੋ ਅ, ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਵੱਡਾ ਹਾਦਸਾ ਹੋਣ ਤੋਂ ਟਲ ਗਿਆ, ਕਿਉਂਕਿ ਗੱਡੀ ਦੇ ਵਿੱਚ ਹੀ ਸਿਰਫ ਖਰੋਚ ਆਈ ਹੈ। ਸੋ ਕਿਤੇ ਨਾ ਕਿਤੇ ਅ, ਪਰਿਵਾਰ ਵੱਲੋਂ ਵੀ ਆਪਣੀ ਮੰਗ ਜਿਹੜੀ ਹੈ ਇਨਸਾਫ ਦੀ ਕੀਤੀ ਜਾ ਰਹੀ ਹੈ, ਤਾਂ ਦੂਜੇ ਪਾਸੇ ਡਰਾਈਵਰ ਵੱਲੋਂ ਵੀ ਜਿਹੜੀ ਆਪਣੀ ਮੰਗ ਹੈ ਉਹ ਇਨਸਾਫ ਦੀ ਕੀਤੀ ਜਾ ਰਹੀ ਹੈ, ਪਰ ਪੁਲਿਸ ਨੂੰ ਹਾਲੇ ਤੱਕ ਇਨਫੋਰਮੇਸ਼ਨ ਜਿਹੜੀ ਹੈ ਨਹੀਂ ਦਿੱਤੀ ਗਈ, ਪੁਲਿਸ ਨੂੰ ਕੋਈ ਵੀ ਗੱਲ ਹਾਲੇ ਤੱਕ ਨਹੀਂ ਆਖੀ ਗਈ। ਦੇਖਣਾ ਹੋਵੇਗਾ ਕਿ ਕੀ ਕਾਰਵਾਈ ਕੀਤੀ ਜਾਂਦੀ ਹੈ, ਸੋ ਕੀ ਇਨਸਾਫ ਹੈ ਉਹ ਡਰਾਈਵਰ ਨੂੰ ਮਿਲਦਾ ਹੈ ਜਾਂ ਗੱਡੀ ਵਾਲਿਆਂ ਨੂੰ ਕੀ ਇਨਸਾਫ ਮਿਲਦਾ, ਦੇਖਦੇ ਆ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਦੇ ਨਾਲ, ਧੰਨਵਾਦ।